Yeah. ਕਦੇ ਸੋਨੇ ਦੀ ਚਿੜੀਆ ਸੀ, ਅੱਜ ਬਣ ਗਈ ਖਾਨਾ। ਇੱਥੇ ਮਾਂ ਦੇ ਨਾਲ ਪੁੱਤ ਗਲ ਦੇ, ਕਿੱਦਾਂ ਦਾ ਜ਼ਮਾਨਾ। ਪੰਜਾਬ ਸਿਆਂ ਤੇਰੀ ਉਮਰ ਥੋੜੀ, ਤੂੰ ਰੁਲਦਾ ਰੁਲਦਾ ਰੁਲ ਗਿਆ। ਸਭ ਦੀ ਮਾਂ ਇੱਕ ਹੁੰਦੀ ਸੀ, ਅੱਜ ਕਿਉਂ ਜ਼ਮਾਨਾ ਭੁੱਲ ਗਿਆ? ਯਾਦ ਆਉਂਦਾ ਮੈਨੂੰ ਪਹਿਲਾ ਪੰਜਾਬ ਜੋ ਕਰਦਾ ਸੀ ਕਦੇ ਇੱਜ਼ਤ, ਅੱਜ ਨਿੱਕੀ ਨਿੱਕੀ ਕੁੜੀ ਨੂੰ ਲੋਕ ਕਰ ਰਹੇ ਬੇਇੱਜ਼ਤ। ਹਾਂ, ਕਰਕੇ ਬੱਚੀ ਦਾ ਰੇਪ ਤੁਸੀਂ ਇੱਥੇ ਕੀ ਇੱਜ਼ਤ ਲਾਂਦੇ ਹੋ? ਰੇਪ ਕਰਕੇ ਬੱਚੀ ਦਾ ਆਪਦੀ ਮਾਂ ਭੈਣ ਭੁੱਲ ਜਾਂਦੇ ਹੋਏ। ਅਕਾਲ ਪੁਰਖ ਮੇਰੇ ਮਿਹਰ ਕਰ, ਤੂੰ ਮਾਰ ਨਿਗਾਹ ਪੰਜਾਬ ਤੇ। ਕੀ ਹੋਇਆ ਤੇਰੇ ਜੱਗ ਨੂੰ ਇੰਨਾ ਕੀਤਾ ਇੱਥੇ ਰਾਖ ਤੇ? ਕਿਹੜੀ ਜਗ੍ਹਾ ਏ ਸਹੀ ਦੱਸ, ਮਾਰਾਂ ਉੱਥੇ ਮੇਚਾ। ਹਾਂ, ਭੈਣ ਮੇਰੀ ਵੀ ਘਰ ਬੈਠੀ, ਮੈਂ ਬਾਹਰ ਕਿਵੇਂ ਉਹਨੂੰ ਭੇਜਾਂ?
ਜਿੱਦਾਂ ਹੀ ਪੰਜਾਬ ਦੀ ਰੈਪਰ ਕੁੜੀ ਪਰਮ ਮਸ਼ਹੂਰ ਹੋਈ ਹੈ, ਉਸ ਤੋਂ ਬਾਅਦ ਲਗਾਤਾਰ ਜਿਹੜੇ ਰੈਪਰਸ ਨੇ ਉਹ ਮਸ਼ਹੂਰ ਹੋਣ ਦੀ ਕੋਸ਼ਿਸ਼ ਕਰਦੇ ਪਏ ਆ, ਆਪਣੀ ਮਿਹਨਤ ਨੂੰ ਲੋਕਾਂ ਦੇ ਵਿੱਚ ਲੈ ਕੇ ਆ ਰਹੇ ਆ, ਆਪਣੇ ਟੈਲੈਂਟ ਨੂੰ ਲੋਕਾਂ ਦੇ ਵਿੱਚ ਲੈ ਕੇ ਆ ਰਹੇ ਆ। ਇਦਾਂ ਦਾ ਹੀ ਇੱਕ ਨੌਜਵਾਨ ਹੈ batala ਦਾ ਰਹਿਣ ਵਾਲਾ ਅੰਕਿਤ, ਜੋ ਪਿਛਲੇ ਕਰੀਬ 1.5 ਸਾਲ ਤੋਂ Rap ਕਰ ਰਿਹਾ, ਲਿਖ ਵੀ ਰਿਹਾ ਹੈ। ਕੀ ਹੈ ਸੁਪਨਾ, ਕੀ ਹੈ ਏਮ, ਕਿਹਦੇ ਕੋਲੋਂ ਸਿੱਖਿਆ, ਗੱਲਬਾਤ ਕਰ ਲਾਂਗੇ। ਸਾਡੇ ਨਾਲ ਅੱਜ ਪਰਮ ਦਾ ਪ੍ਰਭਾਵਿਤ ਹੋ ਕੇ ਕਹਿ ਲਓ ਤੇ ਹੁਣ ਅੰਕਿਤ ਜਿਹੜਾ ਹੈ ਉਹ ਮੌਜੂਦ ਆ। ਅੰਕਿਤ, ਕਿਹਦੇ ਕੋਲੋਂ ਗਾਉਣਾ ਸਿੱਖਿਆ ਜਾਂ ਕਿਹਦੇ ਕੋਲੋਂ ਲਿਖਣਾ ਸਿੱਖਿਆ?
ਜੀ, ਮੈਂ ਫਿਲਹਾਲ ਅੱਜ ਤੱਕ ਤੇ ਸੁਣ ਸੁਣ ਕੇ ਹੀ ਇਹੋ ਜਿਹੀਆਂ ਚੀਜ਼ਾਂ ਮੇਰੇ ਦਿਮਾਗ 'ਚ ਬਹਿ ਗਈਆਂ ਕਿ ਸਿਰਫ ਧਿਆਨ ਇੱਕੋ ਬੰਨੇ ਲੱਗਾ। ਜ਼ਿਆਦਾ ਮੈਂ ਸਿੱਖਿਆ ਕਿਸੇ ਕੋਲੋਂ ਨਹੀਂ ਆ। ਹਾਂ, ਕਿਸੇ ਨੂੰ ਸੁਣਦਾ ਵੇਖ ਲਾਂ ਜਾਂ ਜ਼ਿਆਦਾ ਮੈਨੂੰ ਗੁਣ ਮਿਲਦਾ ਕਿ ਜਦੋਂ ਅਗਲਾ ਕੋਈ ਚੰਗਾ ਸਿੰਗਰ ਕੋਈ ਨਾ ਕੋਈ ਚੀਜ਼ ਗਾਉਂਦਾ ਨਾ, ਉਹਦੀਆਂ ਲਾਈਨਸ ਮੈਂ ਦਿਮਾਗ 'ਚ ਰੱਖਾਂ ਕਿ ਉਹਨੇ ਕਿਸ ਵੇ ਨਾਲ ਗਾਇਆ, ਕਿਸ ਫਲੋ ਤੇ ਗਾਇਆ। ਜ਼ਿਆਦਾ ਮੈਂ ਸਿੰਗਰਸ ਨੂੰ ਸੁਣ ਸੁਣ ਕੇ ਮੈਂ ਸਿੱਖਦਾ ਤੇ ਬਾਕੀ ਲਿਖਣ ਦੀ ਸਕਿੱਲ ਮੇਰੀ ਆਪਣੀ ਹੈ, ਬਾਕੀ ਗਾਉਣ ਦਾ ਵੇ ਮੇਰਾ ਆਪਣਾ ਫਲੋ ਚੀਜ਼ ਹੈ।
ਪਰਮ ਵੱਲ ਦੇਖ ਕੇ ਕੋਈ ਆਸ ਜਾਗੀ?
ਜੀ, ਪਰਮ ਐਕਚੁਅਲੀ ਬਹੁਤ ਵਧੀਆ ਗੱਲ ਹੈ ਕਿ ਪੰਜਾਬ ਦੀ ਧੀ ਆ, ਚੰਗੇ ਕੰਮੀਂ ਪਈ ਹੈ, ਬਹੁਤ ਵਧੀਆ ਏਮ ਉਹਨੇ ਚੂਜ਼ ਕੀਤਾ, ਬਹੁਤ ਵਧੀਆ ਥਾਂ ਤੇ ਪਹੁੰਚ ਗਈ ਉਹ ਕੁੜੀ। ਤੇ ਇੱਕ ਗੱਲ ਹੈ ਵੀ ਜਿੱਦਾਂ ਹੁਣ ਜਿੰਨੀ ਉਹਨੂੰ ਸਪੋਰਟ ਮਿਲ ਚੁੱਕੀ ਹੈ ਨਾ, ਉਹ ਕੁੜੀ ਛੇਤੀ ਨਹੀਂ ਡਿੱਗਦੀ। ਪਰ ਬਾਕੀ ਇਹ ਗੱਲ ਹੈ ਕਿ ਉਹਦੀ ਲਿਖਣ ਦੀ ਸਕਿੱਲ, ਉਹਦੀ ਗਾਉਣ ਦੀ ਸਕਿੱਲ ਉਹਦੀ ਬਹੁਤ ਵਧੀਆ ਮੈਨੂੰ ਲੱਗਾ ਉਹਦਾ ਗਾਉਣਾ, ਤੇ ਬਹੁਤ ਹਜੇ ਤੇ ਜਿੱਥੋਂ ਤੱਕ ਹੈਗੀ ਆ ਫਿਲਹਾਲ ਮੇਰੇ ਮਨ ਦੀ ਇਹ ਆ ਕਿ ਬਹੁਤ ਅੱਗੇ ਤੱਕ ਜਾਏਗੀ ਉਹ ਕੁੜੀ, ਬਹੁਤ ਵਧੀਆ ਕਰਦੀ ਆ ਜੀ ਉਹ।
ਸੋ ਸਾਡੇ ਦਰਸ਼ਕਾਂ ਨੂੰ ਪਹਿਲਾਂ ਕੋਈ ਆਪਣੀ ਲਿਖਤ ਸੁਣਾ ਦਿਓ ਤਾਂ ਕਿ ਸਾਡੇ ਦਰਸ਼ਕ ਵੀ ਉਹ ਸੁਣ ਸਕਣ।
ਜੀ। ਮੈਂ ਪੰਜਾਬ ਤੇ ਲਿਖਿਆ, ਜਿੱਦਾਂ ਨਸ਼ੇ ਵਿਰੁੱਧ ਲਿਖਿਆ ਸੀ ਵੀ ਰੰਗ ਦੁਨੀਆ ਦੇ ਵੇਖ ਇੱਥੇ ਭੱਜਦੇ ਬਥੇਰੇ, ਲੁੱਟ ਖੋਹ ਲੈਣ ਸੰਦ ਜਿਵੇਂ ਜੰਮੇ ਨੇ ਲਟੇਰੇ, ਹੱਥ ਖੁੱਡਾਂ ਵਿੱਚ ਪਾ ਸੱਪ ਕੱਢਦੇ ਸਪੇਰੇ, ਰੰਗ ਦੁਨੀਆ ਦੇ ਵੇਖ ਇੱਥੇ। ਹਾਂ, ਇੱਥੇ ਦੱਸਾਂ ਕਿ ਮੈਂ ਰੰਗ ਤੈਨੂੰ ਦੁਨੀਆ ਦੇ, ਨਸ਼ਾ ਕੱਲੇ ਕੱਲੇ ਹੱਥ ਜਿਵੇਂ ਚੂੜੀਆਂ ਨੇ, ਜਦੋਂ ਜਦੋਂ ਨਸ਼ੇ ਵਾਲੇ ਇੱਥੇ ਗੇਟ ਖੁੱਲਣੇ, ਉਦੋਂ ਕੱਲੀ ਕੱਲੀ ਮਾਂ ਦੇ ਆ ਪੁੱਤ ਰੁੱਲਣੇ। ਇਹ ਪੰਜਾਬ ਨੀ ਉਹ ਨਸ਼ਿਆਂ ਦਾ ਗੜ੍ਹ, ਇੱਥੇ ਨਸ਼ਾ ਵਿਕਦਾ ਆ ਧੜ ਧੜ, ਆਉਂਦਾ ਬਾਰਡਰੋਂ ਪਾਰ ਕਿਉਂ ਨਾ ਰੋਕੇ ਸਰਕਾਰ। ਨਸ਼ਾ ਵਧਿਆ ਪੰਜਾਬ 'ਚ ਤੇ ਬਣਿਆ ਵਪਾਰ, ਮਰ ਜਾਵੇ ਉਹ ਦਰਿੰਦਾ ਜਿਹਨੇ ਨਸ਼ੇ ਨੂੰ ਬਣਾਇਆ, 16 ਸਾਲ ਦਾ ਜਵਾਕ ਜਿਹਨੇ ਨਸ਼ੇ ਉੱਤੇ ਲਾਇਆ, ਲਾ ਲਾ ਕੇ ਸਰਿੰਜਾਂ ਇਹਨਾਂ ਬਾਹਾਂ ਨੂੰ ਫੁਲਾਇਆ। ਮੈਂ ਕੱਲਾ ਬਹਿ ਕੇ ਸੋਚਾਂ ਨਸ਼ਾ ਜੱਗ ਤੇ ਕੋ ਆਇਆ, ਹੱਥ ਜੋੜ ਸਰਕਾਰਾਂ ਅੱਗੇ ਕਰਾਂ ਮੈਂ ਅਪੀਲ, ਨਸ਼ਾ ਬੰਦ ਕਰਵਾਓ ਇਹ ਵੀ ਆਪਣੇ ਨੇ ਵੀਰ, ਕੁਝ ਖੋਖਿਆਂ ਦੇ ਪਿੱਛੇ ਮਾਰ ਦਿੰਦੇ ਇੱਥੇ ਲੋਕ। ਆਵੇ ਖਾਲਸਾ ਰਾਜ ਦੇਣਾ ਨਸ਼ਾ ਇੰਨਾ ਰੋਕ, ਆਵੇ ਖਾਲਸਾ ਰਾਜ ਦੇਣਾ ਨਸ਼ਾ ਇੰਨਾ ਰੋਕ।
ਕਿਹਦੇ ਵੱਲ ਦੇਖ ਕੇ ਗਾ ਰਹੇ ਹੋ ਜਾਂ ਕਿਹਦੇ ਵਰਗਾ ਬਣਨਾ ਚਾਹ ਰਹੇ ਹੋ?
ਮੈਂ ਸਿਰਫ ਇਹ ਹੈ ਕਿ ਇੱਕ ਆਪਣਾ ਹੀ ਹੈ ਕਿ ਇੱਕ ਆਪਣਾ ਨਾਂ ਉਤਲੇ ਲੈਵਲ ਤੇ ਲੈ ਕੇ ਜਾਵਾਂ। ਸੋ ਜਿੱਦਾਂ ਅੱਜ ਕੱਲ੍ਹ ਪੰਜਾਬ 'ਚ ਚੱਲ ਰਿਹਾ, ਜਿੰਨਾ ਕੁ ਨਸ਼ਾ ਹੋ ਚੁੱਕਿਆ ਪੰਜਾਬ 'ਚ, ਮੈਂ ਅੱਗੇ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਜਾਂ ਹੁਣ ਦੀ ਪੀੜ੍ਹੀ ਹੈ, ਮੈਂ ਸਿਰਫ ਉਹਨਾਂ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਨਸ਼ਿਆਂ ਨੂੰ ਛੱਡ ਕੇ ਆਪਣਾ ਏਮ ਉਸ ਚੀਜ਼ ਵੱਲ ਰੱਖੋ ਜਿੱਥੋਂ ਤੁਹਾਨੂੰ ਕੁਛ ਨਾ ਕੁਛ ਮਿਲਣਾ।
ਪਰਿਵਾਰ ਦਾ ਜਾਂ ਯਾਰਾਂ ਦੋਸਤਾਂ ਦਾ ਕਿੰਨਾ ਕੁ ਸਾਥ?
ਪਰਿਵਾਰ ਦਾ ਤੇ ਮੇਰਾ ਬਹੁਤ ਸਾਥ ਦਿੰਦੇ ਪਰਿਵਾਰ ਵਾਲੇ, ਤੇ ਕਿਸੇ ਮੌਕੇ ਹੋ ਜੇ ਕਿ ਕੋਈ ਲਾਈਨ ਇੱਕ ਅੱਧੀ ਉਲਟ ਪੁਲਟ ਹੋ ਜੇ ਤੇ ਘਰ ਦੇ ਰੋਕ ਦਿੰਦੇ ਕਿ ਨਹੀਂ ਪੁੱਤ, ਇੱਦਾਂ ਨਹੀਂ ਕਰਨਾ, ਇਹ ਚੀਜ਼ ਗਲਤ ਆ। ਤੇ ਜੇ ਇੱਕ ਬੰਨੋਂ ਮੈਂ ਯਾਰੀ ਦੋਸਤੀ ਕਵਾਂ, ਯਾਰੀ ਦੋਸਤੀ ਹਜੇ ਤੱਕ ਮੈਂ ਬਹੁਤ ਕਮਾ ਚੁੱਕਿਆ, ਪਰ ਕੁਝ ਕੁ ਨੇ ਵਿੱਚ ਨੇ ਜਿਹੜੇ ਆਪਣੀ ਯਾਰੀ ਦੋਸਤੀ ਦੇ ਵਿੱਚ ਕਈ ਜਾਣੇ ਆ ਜਿਹੜੇ ਖਾਰ ਵੀ ਖਾਂਦੇ ਆ, ਪਰ ਮੈਨੂੰ ਜ਼ਿਆਦਾਤਰ 100 ਚੋਂ ਮੈਂ 80% ਮੈਂ ਹਿੱਕ ਠੋਕ ਕੇ ਕਹਿ ਦਿੰਦਾ ਕਿ ਮੈਨੂੰ ਮੇਰੇ ਯਾਰਾਂ ਦਾ ਬਹੁਤ ਸਾਥ ਆ।
ਘਰਦੇ ਕਹਿੰਦੇ ਨੇ ਕਿ ਪੜ੍ਹਾਈ ਵੱਲ ਹੀ ਧਿਆਨ ਦੇ, ਇਹ ਕੰਮ ਬਾਅਦ ਚ ਹੋ ਜਾਏਗਾ।
ਘਰਦਿਆਂ ਨੇ ਕਿਹਾ ਸੀ ਪੜ੍ਹਾਈ ਵੱਲ ਧਿਆਨ ਦੇ, ਪਰ ਮੇਰਾ ਹੁਣ ਫੋਕਸ ਹੀ ਇਹ ਚੀਜ਼ ਵੱਲ ਲੱਗ ਚੁੱਕਿਆ ਹੈ ਕਿ ਮੈਂ ਚਾਹੁੰਦਾ ਕਿ ਇਹ ਚੀਜ਼ ਤੇ ਮੈਂ ਆਪਣਾ ਇੱਕ ਨਾਂ ਬਣਾਵਾਂ, ਤੇ ਬਸ ਹੁਣ ਉਹੀ ਦਿਮਾਗ 'ਚ ਰੱਖਿਆ ਗਿਆ, ਉਹੀ ਰਟਿਆ ਗਿਆ, ਬਸ ਇਹ ਚੀਜ਼ ਤੇ ਹੋਣੀ ਮੈਂ ਇੱਥੇ ਹੀ ਮੈਂ ਧਿਆਨ ਰੱਖਣਾ ਬਸ ਆਪਣਾ।
ਇਹ ਫਿਰ ਲਿਖਣ ਦੀ ਜਿਹੜੀ ਗੱਲ ਕੀਤੀ ਹੈ ਤੁਸੀਂ ਕਿ ਆਪ ਹੀ ਲਿਖਦੇ ਹੋ, ਸੋ ਇਹ ਫਿਰ ਆਈਡੀਆ ਜਾਂ ਕਹਿ ਲਓ ਕਿ ਆਮਦ ਕਿੱਦਾਂ ਹੁੰਦੀ ਹੈ, ਉਹਨੂੰ ਕਿੱਦਾਂ ਲਿਖਿਆ ਜਾਂਦਾ?
ਹਾਂਜੀ। ਜਿਵੇਂ ਆਪਾਂ ਕਿਸੇ ਮੌਕੇ ਮੈਂ ਯਾਰਾਂ ਦੋਸਤਾਂ 'ਚ ਬਹਿ ਜਾਂਦਾ, ਉਹਨਾਂ ਨੂੰ ਸੁਣਾ ਦਿੰਦਾ ਕੁਝ, ਤੇ ਕਿਸੇ ਮੌਕੇ ਉਹ ਮੈਨੂੰ ਵਰਡ ਦੇ ਦਿੰਦੇ ਆ ਕਿ ਨਹੀਂ ਯਾਰ ਅੰਕਿਤ, ਇਹ ਵਰਡ ਤੇ ਕੁਝ ਨਾ ਕੁਝ ਲਿਖ, ਵਧੀਆ ਰਹੂਗਾ। ਫਿਰ ਮੈਂ ਉਸ ਟਾਈਮ ਕਹਿ ਦਿੰਦਾ ਚੱਲ ਠੀਕ ਆ ਬ్రో, ਕੋਈ ਚੱਕਰ ਨਹੀਂ, ਲਿਖ ਲੈਂਦਾ। ਫਿਰ ਘਰੇ ਆ ਕੇ ਜਦੋਂ ਮੈਂ ਫ੍ਰੀ ਹੋ ਜਾਣਾ, ਪ੍ਰੋਪਰ ਫ੍ਰੀ, ਖਾਣਾ ਖੂਣਾ ਖਾ ਕੇ ਸੌਣ ਦਾ ਟਾਈਮ ਹੋ ਜਾਂਦਾ ਰਾਤ ਨੂੰ, ਫਿਰ ਮੈਂ 12 ਕੁ ਵਜੇ ਮੈਂ ਬਹਿਣਾ ਹੁੰਦਾ ਤੇ ਉਹੀ ਵਰਡ ਮੈਂ ਆਪਣੇ ਦਿਮਾਗ 'ਚ ਜ਼ਿਆਦਾ ਘੁਮਾਉਣਾ ਕਿ ਹਾਂ ਮੈਂ ਇਹ 'ਤੇ ਕੀ ਲਿਖ ਸਕਦਾ। ਉਹ ਲਿਖਦੇ ਲਿਖਦੇ ਪਤਾ ਨਹੀਂ ਲੱਗਦਾ ਸਵੇਰ ਕਦੋਂ ਹੋ ਜਾਂਦੀ ਆ। ਤੇ ਬਸ ਇੰਨਾ ਕੁ ਆ, ਵਰਡ ਮੈਨੂੰ ਲੋਕੀ ਦੇ ਦਿੰਦੇ ਆ, ਕੁਝ ਕੁ ਵਰਡ ਮੇਰੇ ਆਪਣੇ ਦਿਮਾਗ 'ਚ ਆ ਜਾਂਦੇ ਕਿ ਹਾਂ ਯਾਰ ਇਹ ਵਰਡ ਤੇ ਲਿਖਦਾ ਵਧੀਆ ਲਿਖਿਆ ਜਾਊਗਾ, ਤੇ ਬਸ ਇੰਨਾ ਕੁ ਆ ਜੀ।
ਧੰਨਵਾਦ। ਅੰਕਿਤ ਦਾ ਨੌਜਵਾਨ ਜਦੋਂ ਦੀ ਪਰਮ ਲੜਕੀ ਸੋਸ਼ਲ ਮੀਡੀਆ ਤੇ ਮਸ਼ਹੂਰ ਹੋਈ ਆ ਤੇ ਆਸ ਕਹਿੰਦੇ ਬੱਝੀ ਹੈ ਕਿ ਲੋਕ ਸਾਡਾ ਵੀ ਕੰਮ ਪਸੰਦ ਕਰਨਗੇ ਔਰ ਜ਼ਰੂਰ ਸਾਥ ਦੇਣਗੇ। ਸੋ ਕਿਤੇ ਨਾ ਕਿਤੇ ਅੰਕਿਤ ਦਾ ਕਹਿਣਾ ਹੈ ਕਿ ਪੜ੍ਹਾਈ ਵੱਲ ਵੀ ਧਿਆਨ ਦਿੱਤਾ ਹੈ, ਪਰ ਹੁਣ ਇੱਕੋ ਪਾਸੇ ਧਿਆਨ ਲੱਗ ਗਿਆ ਹੈ, ਉਹ ਧਿਆਨ ਹੈ ਕੇਵਲ ਤੇ ਕੇਵਲ Rap ਕਰਨਾ ਤੇ ਇਸ ਵਿੱਚ ਸਫਲ ਹੋਣ ਦਾ।
ਗੱਡੀ ਰੋਡ ਉੱਤੇ ਜਾਵੇ ਦੇਖ ਮਾਰੇ ਲਸ਼ਕਾਰ, ਲੱਖ 30 35 ਖਰਚ ਨਾ ਕੀਤਾ ਹੰਕਾਰ, ਚਾਰ ਪੱਕੇ ਮੇਰੇ ਆੜੀ ਨਾਲ ਚੱਲੇ ਫਨ, ਹਾਂ ਤੂੰ ਦੇਖੀ ਵੀ ਨਹੀਂ ਹੋਣੀ। ਪਲੇਟ X1 ਸੁਣਾ ਅੰਦਰੋਂ ਅੰਦਰ ਹੀ ਤੇਰੇ ਮੱਖ ਲੜਦੀ। ਮੇਰੀ ਗੱਡੀ ਜਦੋਂ ਮੇਰੀ ਕੋਠੀ ਬਾਹਰ ਖੜਦੀ, 22 ਇੰਚ ਦੇ ਆ ਰਿਮ ਜਿਹੜੇ ਕੱਢਦੇ ਪ੍ਰਾਣ। ਗ੍ਰਾਫ ਹੋਇਆ ਅੱਪ ਪਿੰਡ ਕਰੇ ਪੂਰਾ ਮਾਣ, ਗ੍ਰਾਫ ਹੋਇਆ ਅੱਪ ਦੇਖ ਮਚਿਆ ਪਿਆ, ਮੇਰੇ ਖੂਨ ਵਿੱਚ ਹਿੱਪ ਹੌਪ ਰਚਿਆ ਪਿਆ। ਮਿਹਨਤ ਮੈਂ ਕੀਤੀ ਕਦੇ ਤੁੱਕੇ ਨਹੀਂ ਉਹ ਲਾਏ, ਮੇਰੇ Rap ਸੁਣ ਸੁਣ ਤੇਰੇ ਸਾਹ ਰੁਕੀ ਜਾਏ, ਤੇਰੇ ਸਾਹਾਂ ਦਾ ਵੀ ਮੇਰੇ ਕੋਲ ਹੈਗਾ ਆ ਇਲਾਜ। ਚੇਲਾ ਮੇਰਾ ਪੈਨ ਨਾ ਹੁਣ ਦਊਂ ਬਰਬਾਦ, ਲੱਤਾਂ ਦੋਵੇਂ ਘੁੱਟੀ ਕਾਕਾ ਮਾਲਸ਼ ਤੋਂ ਬਾਅਦ ਤੇਰੇ ਫਿਰਨੀ ਆ ਡਾਂਗ, ਕੰਮ ਹੋਇਆ ਜੇ ਖਰਾਬ। ਮੈਨੂੰ ਉਹ ਵੀ ਦਿਨ ਯਾਦ ਜਦੋਂ ਸਟੂਡੀਓ 'ਚ ਆਇਆ, ਧੱਕੇ ਮਾਰ ਬਾਹਰ ਕੱਢਿਆ ਨਾ ਅੰਦਰ ਬਿਠਾਇਆ। ਮੈਂ ਇੱਕ ਵਾਰ ਕੱਟਿਆ ਫਿਰ ਕਾਹਤੋਂ ਫੋਨ ਲਾਇਆ, ਤੂੰ ਜਿੰਨੀ ਵਾਰੀ ਲਾਇਆ ਕਾਕਾ ਰੇਂਜੋ ਬਾਹਰ ਆਇਆ। ਮੇਰੇ ਮਨ ਦੀ ਖਵਾਇਸ਼ ਬੀਬੀ ਛੇ ਨਾ ਕਲੈਬ, ਮਿਹਨਤ ਮੈਂ ਕੀਤੀ ਕੀਤੀ ਸਭ ਨੂੰ ਮੈਂ ਪੈਕ।
ਦੋ ਵਾਰ ਡਿੱਗਾ, ਤੀਜੀ ਵਾਰ ਕਮ ਬੈਕ, ਅੱਜ ਗਾਣਾ ਕੀਤਾ ਸੇਲ, ਕੁੱਲ ਡਾਲਰਾਂ ਦਾ ਬੈਗ।
ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, ਜ਼ੀ ਮੀਡੀਆ, batala.